ਆਜ਼ਮ ਭਗਤ ਸਿੰਘ ਦਾ 117ਵਾਂ ਜਨਮ ਦਿਹਾੜਾ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਯੂਨਿਟ ਅਲੀਕਾ ਦੇ ਵੱਲੋਂ ਮਨਾਇਆ ਗਿਆ ਹੈ। ਇਹ ਉਹ ਉਸ ਮਾਹੌਲ ਦੇ ਵਿੱਚ ਮਨਾਉਣ ਦਾ ਅਸੀਂ ਯਤਨ ਕੀਤਾ, ਜਿਸ ਮਾਹੌਲ ਦੇ ਵਿੱਚ ਜਿਹੜੀਆਂ ਸਰਕਾਰਾਂ ਭਾਰਤ ਦੀ ਕੁਰਸੀਆਂ ਦੇ ਉੱਪਰ ਬੈਠੀਆਂ ਹੋਈਆਂ ਹੈ, ਜਿਹੜੀਆਂ ਸਰਕਾਰਾਂ ਸਾਡੇ ਸੂਬਿਆਂ ਦੀ ਕੁਰਸੀਆਂ ਦੇ ਉੱਪਰ ਬੈਠੀਆਂ ਹੋਈਆਂ ਹੈ, ਜਿਨ੍ਹਾਂ ਦਾ ਜ਼ੋਰ ਲੱਗਾ ਹੋਇਆ ਵੀ ਗਰੀਬ ਦਾ ਬੱਚਾ ਨਾ ਪੜ੍ਹੇ, ਜਿਹਦਾ ਜ਼ੋਰ ਲੱਗਾ ਹੋਇਆ ਵੀ ਗਰੀਬ ਲੋਕ, ਚਾਹੇ ਉਹ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਉਹ ਸਾਡੇ ਲਈ ਕੰਮ ਕਰਨ ਤੇ ਜਿਹੜਾ ਕਮਾਇਆ ਹੋਇਆ ਪੈਸਾ ਉਹ ਸਾਡੇ ਲਈ ਖਰਚਣ। ਅੱਜ ਸਾਡੇ ਲਈ ਮਾਹੌਲ ਅਜਿਹਾ ਹੈ ਵੀ ਸਾਡੇ ਲਈ ਪਹਿਲਾਂ ਤਾਂ ਪੜ੍ਹਨਾ ਮੁਸ਼ਕਲ ਹੈ, ਪੜ੍ਹਨ ਤੋਂ ਬਾਅਦ ਰੋਜ਼ਗਾਰ ਦਾ ਕੋਈ ਵਸੀਲਾ ਨਹੀਂ, ਉਧਰ ਤੋਂ ਅੱਗੇ ਬਿਮਾਰੀ ਅਜਿਹਾ ਇੱਕ ਸਾਡੇ ਮਗਰ ਪਹਾੜ ਬਣ ਕੇ ਖੜੀਆਂ ਹੈ, ਜਿਹਦੇ ਵਿੱਚ ਸਾਡੇ ਲਈ ਜੀਵਨ ਇੱਥੇ ਰਹਿ ਨਹੀਂ ਜਾਂਦਾ ਚੰਗਾ। ਇਸ ਕਰਕੇ ਅਸੀਂ ਜਿਹੜਾ ਜਿੱਥੇ ਅੱਜ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਯਾਦ ਕਰ ਰਹੇ ਹਾਂ, ਉੱਥੇ ਇਹ ਐਲਾਨ ਵੀ ਕਰ ਰਹੇ ਹਾਂ ਵੀ ਸਾਡੀ ਜਥੇਬੰਦੀ ਵੱਲੋਂ ਅਸੀਂ ਲਗਾਤਾਰ ਜੋ ਭਗਤ ਸਿੰਘ ਕਹਿੰਦਾ ਹੁੰਦਾ ਸੀ ਵੀ ਪੜ੍ਹੇ ਲਿਖੇ ਮੁੰਡੇ ਕੁੜੀਆਂ ਨੂੰ ਪਿੰਡ ਸ਼ਹਿਰ ਕਸਬਿਆਂ ਦੇ ਵਿੱਚ ਜਾਣ ਦੀ ਲੋੜ ਹੈ, ਪਿੰਡ ਸ਼ਹਿਰ ਕਸਬਿਆਂ ਦੇ ਵਿੱਚ ਜਾ ਕੇ ਪਿੰਡ ਸ਼ਹਿਰ ਕਸਬਿਆਂ ਦੇ ਮੁੰਡੇ ਕੁੜੀਆਂ ਨੌਜਵਾਨਾਂ ਨੂੰ ਜਥੇਬੰਦ ਕਰਨ ਦੀ ਲੋੜ ਹੈ ਤੇ ਜਥੇਬੰਦ ਕਰਕੇ ਉਹਨਾਂ ਨੂੰ ਆਰਥਿਕ ਘੋਲਾਂ ਦੇ ਵਿੱਚ ਲੈ ਕੇ ਆਉਣ ਦੀ ਲੋੜ ਹੈ। ਉਹਨਾਂ ਆਰਥਿਕ ਘੋਲਾਂ ਦੇ ਵਿੱਚੋਂ ਇੱਕ ਮਿਆਰੀ ਲੀਡਰਸ਼ਿਪ ਕਰਕੇ ਦੇਸ਼ ਦੀ ਸੱਤਾ ਦੇ ਵੱਲ ਨੂੰ ਲੜਨਾ ਚਾਹੀਦਾ ਹੈ। ਉਹੀ ਅਸੀਂ ਲੜਾਈ ਲੜਨਾ ਚਾਹੁੰਦੇ ਹਾਂ ਪੂਰੇ ਭਾਰਤ ਦੇ ਹਰ ਇੱਕ ਪਿੰਡ ਤੋਂ ਲੈ ਕੇ ਹਰ ਇੱਕ ਖਿੱਤੇ ਦੇ ਵਿੱਚ। ਅਸੀਂ ਸ਼ਹੀਦ ਆਜ਼ਮ ਭਗਤ ਸਿੰਘ ਦੇ ਉਸ ਵਿਚਾਰਧਾਰਾ ਦੇ ਕਾਇਲ ਪਿੰਡ ਪਿੰਡ ਜਾਵਾਂਗੇ ਤੇ ਪਿੰਡ ਪਿੰਡ ਜਾ ਕੇ ਵੱਧ ਤੋਂ ਵੱਧ ਨੌਜਵਾਨਾਂ ਨੂੰ ਇਸ ਵਿਚਾਰਧਾਰਾ ਦੇ ਨਾਲ, ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ, ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਂ ਦੇ ਉੱਪਰ ਬਣੀ ਹੋਈ ਜਥੇਬੰਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਨਾਲ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਥੇਬੰਦ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਬੇਰੁਜ਼ਗਾਰੀ ਦੇ ਖਿਲਾਫ, ਨਸ਼ੇ ਨੂੰ ਖਤਮ ਕਰਨ ਦੇ ਲਈ, ਸਿਹਤ ਸਹੂਲਤਾਂ ਦਾ ਚੰਗਾ ਪ੍ਰਬੰਧ ਕਰਾਉਣ ਦੇ ਲਈ ਇੱਕ ਲਾਮਿਸਾਲ ਜਿਹੜੀ ਲੜਾਈ, ਚਾਹੇ ਉਹ ਪੰਜਾਬ ਹੈ, ਚਾਹੇ ਉਹ ਹਰਿਆਣਾ ਹੈ, ਚਾਹੇ ਹੋਰ ਸੂਬਿਆਂ ਦੇ ਵਿੱਚ ਤਕੜੀ ਖੜੀ ਕਰਨ ਦੇ ਲਈ ਯਤਨ ਕਰਾਂਗੇ। ਇਹ ਸੱਚੀ ਸ਼ਰਧਾਂਜਲੀ ਸ਼ਹੀਦ ਆਜ਼ਮ ਭਗਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਹੋ ਸਕਦੀ ਹੈ। ਤੇ ਅਸੀਂ ਇੱਥੇ ਪਿੰਡ ਅਲੀਕੇ ਦੇ ਵਿੱਚ ਅੱਜ ਜਿੱਥੇ ਉਹਦਾ ਜਨਮ ਦਿਹਾੜਾ ਮਨਾ ਕੇ ਇਹ ਐਲਾਨ ਵੀ ਕਰ ਰਹੇ ਹਾਂ, ਉੱਥੇ ਅਸੀਂ ਇਹ ਸਰਕਾਰਾਂ ਨੂੰ ਵੀ ਕਹਿ ਰਹੇ ਹਾਂ, ਕਿਉਂਕਿ ਹਰਿਆਣਾ ਦੇ ਵਿੱਚ ਚੋਣਾਂ ਹੈ, ਚੋਣਾਂ ਦੇ ਵਿੱਚ ਉਸ ਭਾਜਪਾ ਨੂੰ ਜਿਹੜੀ ਭਾਜ ਦੇਣੀ ਹੈ, ਭਾਜਪਾ ਦੇ ਹਰ ਇੱਕ ਲੀਡਰ ਨੂੰ ਪਿੰਡ 'ਚ ਨਹੀਂ ਵੜਨ ਦੇਣਾ, ਜਿਸ ਭਾਜਪਾ ਕਰਕੇ ਲਗਭਗ 750 ਕਿਸਾਨ ਜਿਹੜਾ ਸਾਡੇ ਦਿੱਲੀ ਦੀਆਂ ਪੰਜ ਜਿਹੜੇ ਬਾਰਡਰਾਂ ਦੇ ਉੱਪਰ ਲਗਾਤਾਰ ਸਵਾ ਸਾਲ ਧਰਨੇ ਦੇ ਵਿੱਚ ਬੈਠਾ ਹੋਇਆ ਸ਼ਹੀਦ ਹੋਇਆ। ਅਗਨੀਵੀਰ ਯੋਜਨਾ ਜਿਹਨੇ ਬਣਾਈ ਹੈ, ਸਾਡੇ ਨੌਜਵਾਨਾਂ ਕੋਲ ਰੁਜ਼ਗਾਰ ਦਾ ਜਿਹੜਾ ਹੈ ਇੱਕ ਚੰਗਾ ਵਸੀਲਾ ਖੋਹਿਆ ਹੈ। ਨੌਜਵਾਨਾਂ ਦੇ ਵਿੱਚ ਦੇਸ਼ ਦੀ ਸੇਵਾ ਦੀ ਜਿਹੜੀ ਭਾਵਨਾ ਸੀਗੀ, ਉਹਨੂੰ ਜਿਹੜਾ ਹੈ ਖਤਮ ਕੀਤਾ ਹੈ। ਤੇ ਲਗਾਤਾਰ ਜਿਹੜੀ ਭਾਜਪਾ ਸੱਤਾ ਦੇ ਵਿੱਚ ਬੈਠੀ ਹੋਈ ਹੈ, ਜਿਹਨੇ 2014 ਚ ਇਹ ਕਿਹਾ ਸੀ ਵੀ 2 ਕਰੋੜ ਸਾਲ ਦਾ ਰੁਜ਼ਗਾਰ ਦਵਾਂਗੇ, 2 ਕਰੋੜ ਰੁਜ਼ਗਾਰ ਦੇਣਾ ਤਾਂ ਕਿੱਥੇ ਸੀ, ਕਰੋਨਾ ਮਹਾਮਾਰੀ ਦੇ ਵਿੱਚ ਲਗਭਗ 14 ਲੱਖ ਨੌਜਵਾਨਾਂ ਦਾ ਜਿਹੜਾ ਰੁਜ਼ਗਾਰ ਖੁੱਸ ਗਿਆ। ਉਸ ਭਾਜਪਾ ਨੂੰ ਭਾਜ ਦੇਣੀ ਹੈ ਜਿਹਨੇ ਨੋਟਬੰਦੀ ਕਰਕੇ ਲੋਕਾਂ ਨੂੰ ਆਪਣਾ ਹੀ ਪੈਸਾ ਆਪਣੇ ਬੈਂਕ ਖਾਤਿਆਂ ਚੋਂ ਕਢਾਉਣ ਦੇ ਲਈ ਲਾਈਨਾਂ ਦੇ ਵਿੱਚ ਲਗਾ ਦਿੱਤਾ। ਉਸ ਭਾਜਪਾ ਦੇ ਲੀਡਰਾਂ ਨੂੰ ਭਜਾਣਾ ਹੈ ਜਿਹੜੀ ਭਾਜਪਾ ਨੇ ਲਗਾਤਾਰ ਮਹਿੰਗਾਈ ਦਾ ਭਾਰ ਸਾਡੇ ਤੇ ਲੱਦਿਆ ਹੈ। ਲਗਾਤਾਰ ਅੱਜ ਹਾਲਤ ਇਹ ਹੈ ਵੀ ਗਰੀਬ ਬੰਦਾ ਲਗਾਤਾਰ ਸੱਤੋਂ ਦਿਨ 24 ਘੰਟੇ ਮਿਹਨਤ ਕਰਕੇ ਵੀ ਆਪਣਾ ਚੰਗਾ ਗੁਜ਼ਾਰਾ ਨਹੀਂ ਕਰ ਸਕਦਾ। ਇਹਦੇ ਪਿੱਛੇ ਭਾਜਪਾ ਤੇ ਭਾਜਪਾ ਦੇ ਸਰਮਾਏਦਾਰ ਯਾਰਾਂ ਦਾ ਜਿਹੜਾ ਹੈ, ਅਦਾਨੀ ਅੰਬਾਨੀ ਵਰਗਿਆਂ ਦਾ ਰੋਲ ਹੈ। ਇਹਨਾਂ ਚੋਣਾਂ ਦੇ ਵਿੱਚ, ਜਿੱਥੇ ਹਰਿਆਣੇ ਦੇ ਵਿੱਚ ਚੋਣਾਂ ਹੋ ਰਹੀਆਂ ਹੈ, ਜਿੱਥੇ ਅਸੀਂ ਜਥੇਬੰਦੀ ਦੇ ਵਿੱਚ ਕੰਮ ਕਰਦੇ ਆ, ਇਹ ਐਲਾਨ ਵੀ ਕਰਦੇ ਆ ਵੀ ਹਰ ਹਾਲਤ ਦੇ ਵਿੱਚ ਭਾਜਪਾ ਨੂੰ ਹਰਾਣਾ ਹੈ। ਪੰਜਾਬ ਨੇ ਫਤਵਾ ਦਿੱਤਾ ਪਿਛਲੀਆਂ ਚੋਣਾਂ ਦੇ ਵਿੱਚ, ਇੱਕ ਵੀ ਸੀਟ ਨਹੀਂ ਪੰਜਾਬ ਨੇ ਦਿੱਤੀ ਭਾਜਪਾ ਨੂੰ। ਇਹੀ ਇਤਿਹਾਸ ਹਰਿਆਣੇ ਨੂੰ ਵੀ ਜਿਹੜਾ ਹੈ ਉਹ ਰਚਣਾ ਚਾਹੀਦਾ ਹੈ, ਤਾਂ ਪਤਾ ਲੱਗੇ ਵੀ ਜਿਹੜੇ ਲੋਕਾਂ ਦੇ ਖਿਲਾਫ ਕੰਮ ਕਰਨਗੇ, ਜਿਹੜੇ ਵਪਾਰੀਆਂ ਦੇ ਲਈ ਕਾਨੂੰਨ ਬਣਾਉਣਗੇ, ਉਹਨਾਂ ਦੇ ਲਈ ਭਾਰਤ ਦੇ ਲੋਕ ਨਹੀਂ ਖੜੇ ਹੋਣਗੇ, ਉਹਨਾਂ ਦੇ ਲਈ ਹਰਿਆਣੇ ਦੇ ਲੋਕ ਨਹੀਂ ਖੜੇ ਹੋਵਣਗੇ। ਇਹ ਗੱਲ ਅਸੀਂ ਇੱਥੇ ਐਲਾਨ ਕਰਦੇ ਹਾਂ। ਇਹਦੇ ਨਾਲ ਹੀ ਅਸੀਂ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇ 117ਵੇਂ ਜਨਮ ਦਿਹਾੜੇ ਤੇ ਉਹਨਾਂ ਨੂੰ ਇਨਕਲਾਬੀ ਸ਼ੁਭਕਾਮਨਾਵਾਂ ਪੇਸ਼ ਕਰਦੇ ਹਾਂ, ਉੱਥੇ ਉਹਨਾਂ ਦੇ ਵਿਚਾਰਾਂ ਤੇ ਉਹਨਾਂ ਦੇ ਝੰਡੇ ਨੂੰ ਅੱਗੇ ਤੱਕ ਮਰਦੇ ਦਮ ਤੱਕ ਚੱਕੇ ਰੱਖਣ ਦਾ ਇਹ ਵਿਸ਼ਵਾਸ ਦਿਵਾਉਂਦੇ ਹਾਂ। ਤੇ ਤੁਹਾਡੇ ਸਾਰੇ ਨੌਜਵਾਨਾਂ ਦੇ ਨਾਲ ਜਿਹੜੀ ਲੜਾਈ ਅਸੀਂ ਪਿੰਡ ਅਲੀਕੇ ਤੋਂ ਸ਼ੁਰੂ ਕੀਤੀ ਹੈ, ਇਹ ਲੜਾਈ ਅਸੀਂ ਪਿੰਡ-ਪਿੰਡ ਲੈ ਕੇ ਜਾਵਾਂਗੇ। ਸ਼ਹੀਦ ਆਜ਼ਮ ਭਗਤ ਸਿੰਘ ਦਾ ਇਹ ਝੰਡਾ ਹਰ ਹਰਿਆਣੇ ਦੇ ਪਿੰਡ ਤੱਕ ਲੈ ਕੇ ਜਾਵਾਂਗੇ। ਜਦੋਂ ਤੱਕ ਸਾਡੇ ਸਾਹ ਚੱਲਦੇ ਆ, ਇਹ ਝੰਡਾ ਸਾਡੇ ਹੱਥਾਂ ਦੇ ਵਿੱਚ ਚੱਕਿਆ ਰਹੇਗਾ ਤੇ ਇਹਨਾਂ ਸਰਮਾਏਦਾਰਾਂ ਨੂੰ, ਇਹਨਾਂ ਵੱਡੇ ਵੱਡੇ ਵਪਾਰੀਆਂ ਨੂੰ ਤੇ ਮੋਦੀ ਦੇ ਉਹਨਾਂ ਸਾਰੇ ਲੋਟੀ ਟੋਲੂਆਂ ਨੂੰ ਲਗਾਤਾਰ ਰੜਕਦੇ ਵੀ ਰਵਾਂਗੇ ਤੇ ਲਲਕਾਰਦੇ ਵੀ ਰਵਾਂਗੇ। ਤੇ ਆਪਣੇ ਪਿੰਡਾਂ ਦੇ ਉੱਪਰ ਜਿਹੜਾ ਲਗਾਤਾਰ ਪਿਛਲੇ 10-12 ਸਾਲਾਂ ਤੋਂ ਹਮਲਾ ਕਰ ਰਿਹਾ, ਉਸ ਹਮਲੇ ਦਾ ਮੁਕਾਬਲਾ ਅਸੀਂ ਲੋਕਾਂ ਨੂੰ, ਨੌਜਵਾਨਾਂ ਨੂੰ ਵੱਧ ਤੋਂ ਵੱਧ ਜਥੇਬੰਦ ਕਰਕੇ ਕਰਾਂਗੇ। ਇਹਦੇ ਨਾਲ ਹੀ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਅਰਿਆਂ ਦੇ ਨਾਲ ਤੁਹਾਡਾ ਹੌਸਲਾ ਬੁਲੰਦ ਕਰਦਾ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ 117ਵੇਂ ਜਨਮ ਦਿਹਾੜੇ ਤੇ ਪਿੰਡ ਅਲੀਕੇ 'ਚ ਅਸੀਂ ਉਹਨੂੰ ਯਾਦ ਕਰ ਰਹੇ ਹਾਂ। ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! 28 ਸਤੰਬਰ ਦਾ ਜਨਮ ਦਿਹਾੜਾ! 28 ਸਤੰਬਰ ਦਾ ਦਿਨ ਦਿਹਾੜਾ! ਸ਼ਹੀਦ ਆਜ਼ਮ ਭਗਤ ਸਿੰਘ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਨੌਜਵਾਨਾਂ ਦਾ ਏਕਾ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਲੜਦੇ ਲੋਕ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਸ਼ਹੀਦ ਆਜ਼ਮ ਭਗਤ ਸਿੰਘ ਨੂੰ ਲਾਲ ਸਲਾਮ! ਲਾਲ ਸਲਾਮ, ਲਾਲ ਸਲਾਮ! ਧੰਨਵਾਦ ਸਾਥੀਓ।